ਕਈ ਉਹੀ ਭੱਜ ਗਏ ਮੈਨੂੰ ਫੜਨਗੇ ਕਹਿੰਦੇ ਲੈ ਉਹ ਪੰਜਾਬ ਦੇ ਰਾਖੇ ਕਹੋਂਦੇ ਨੇ ਕਹਿੰਦਾ ਮੈਨੂੰ ਪਤਾ ਲੱਗਿਆ ਮੈਨੂੰ ਫੜਨਗੇ ਉਹ ਪਤਾ ਨਹੀਂ ਕਿੱਧਰ ਗਾਇਬ ਹੋ ਗਿਆ ਚੋਰ ਦੀ ਗਾੜੀ ਤੇ ਤਿੰਨ ਸਾ ਚੋਰ ਦੇ ਦਿਲ ਚ ਪਾਲਾ ਹੁੰਦਾ ਹੈ ਚਪਾਲ ਖਰੇ ਦੀ ਗੱਲ ਕਰਦਾ ਮੈਂ ਪਤਾ ਨਹੀਂ ਕਿੱਧਰ ਗਿਆ ਉਸ ਵਿਧਾਨ ਸਭਾ ਚ ਵੀ ਨਹੀਂ ਆਇਆ ਕਹਿੰਦਾ ਮੈਨੂੰ ਫੜ ਲੈਣਗੇ ਲੈ ਫੜਾ ਕੋਈ ਰਾਤਾ ਹੈ ਨਹੀਂ ਕੋਈ ਹੈ ਜਾ ਉਹ ਸਾਡੇ ਪਿੰਡ ਦਾ ਮੁੰਡਾ ਰਨਜੀਤ ਤੇ ਉਹਦਾ ਨਾਮ ਸਾਸੀ ਕਵੇਲੇ ਨਾ ਜਦੋਂ ਦਿਨ ਚੱਲ ਰਹੇ ਸੀ ਪੰਜਾਬ ਦੇ ਦੂਜੇ ਗੱਲ ਦੇ ਮਾਹੌਲ ਵਾਲੇ ਉਹਨੂੰ ਕਿਤੇ ਬਹਿਮ ਹੋ ਗਿਆ ਜੀ ਰਨਜੀਤੇ ਨੂੰ ਆਹ ਕਮਲਾ ਜਿਆ ਉਹ 60% ਕਮਲਾ ਜਿਆ 40% ਠੀਕ ਜਿਆ ਸਾਡੇ ਭਰਾ ਚ ਬਹਿਮ ਹੁੰਦਾ ਉਹਨੂੰ ਬਹਿਮ ਹੋ ਗਿਆ ਕਹਿੰਦਾ ਮੈਨੂੰ ਪੁਲਿਸ ਚੱਕੂ ਕਦੇ ਉਹ ਕਹਿੰਦਾ ਤੂੰ ਕਮਲਾ ਜਿਆ ਹੈਗਾ ਸਿੱਧ ਸਿੱਧ ਪੱਦਰਾਂ ਜਿਆ ਬੰਦਾ ਤੂੰ ਦਿਲ ਦਾ ਸਾਫ ਹੈ ਮੈਨੂੰ ਪੁਲਿਸ ਕੌਣ ਚੱਕੂਗੀ ਕਹਿੰਦਾ ਤੈਨੂੰ ਦੇਖ ਲੈ ਉਪਰ ਚੱਕੂ ਬੋਲਟ ਮੋਟਰਸਾਈਕਲ ਦੇ ਦੋ ਪੁਲਸਾਰੇ ਵਰਦੀ ਚ ਆਉਂਦੇ ਦੇਖ ਲੈ ਉਹਨਾਂ ਨੇ ਲਵੀ ਰਣਜੀਤਿਆ ਪੈਗੀ ਪੁਲਸ ਹੋਏ ਤੈਨੂੰ ਚੱਕਣਗੇ ਅੱਜ ਐਵੇਂ ਗਵਾਂਡੀਆਂ ਦੇ ਘਰੇ ਛਾਲ ਮਾਰ ਦਿਆ ਕਰੇ ਕੰਨ ਕੱਪੂ ਕੇ ਉਹਨਾਂ ਤੂੜੀ ਵਾਲੇ ਕੋਠੇ ਚ ਬਹਿ ਜਾ ਕਰੇ ਬੈਠਾ ਰਿਹਾ ਬੈਠਾ ਰਿਹਾ ਜਦੋਂ ਫਿਰ ਦੁਬਾਰੇ ਬੋਲਟ ਦੀ ਆਵਾਜ਼ ਆਈ ਘੰਟੇ ਕੇ ਬਾਅਦ ਦੇਖਿਆ ਚਲੇ ਗਏ ਸ਼ੁਕਰ ਹੈ ਉਹਨਾਂ ਤਾਂ ਪਹਿਕੇ ਪਤਾ ਲੱਗਿਆ ਨਹੀਂ ਅੱਜ ਰਣਜੀਤਿਆ ਚੱਕਣਗੇ ਪੁਲਸ ਦਾ ਡੇਢ ਫਾਲ ਛਾਲਾ ਮਾਰ ਗਿਆ ਜੀ ਇੱਕ ਦਿਨ ਕਿਹਾ ਜੀ ਪਾਵੇ ਪੁਲਸ ਦੀ ਲੈ ਲਵੀ ਰਣਜੀਤਿਆ ਗਾਰ ਦਾ ਪੈਗੀ ਆ ਓਏ ਅੱਜ ਤੱਕ ਨਹੀਂ ਛੱਡਦੇ ਮਾਰੀ ਛਾਲ ਉਹਨਾਂ ਦੇ ਉਹਨਾਂ ਦੀ 부ੜੀ ਨੂੰ ਕਹਿੰਦੇ ਤੇਰੇ ਮੁੰਡੇ ਕੱਢ ਦਿਆ ਸ਼ਰਾਬਾਂ ਨਕਲੀ ਸ਼ਰਾਬਾਂ ਵੇਚਦੇ ਹੋ ਤੁਸੀਂ ਕੱਢ ਕੱਢ ਕੇ ਜ਼ਹਿਰ ਪਿਆ ਉਹਨਾਂ ਲੋਕਾਂ ਕਿੱਥੇ ਨੇ ਉਹ ਕਹਿੰਦੀ ਭਾਈ ਮੈਨੂੰ ਤਾਂ ਪਤਾ ਨਹੀਂ ਕਿੱਥੇ ਨੇ ਗੋਲੀ ਮਾਰਦਿਆਂ ਕਿੱਥੇ ਆ ਗਏ ਨੇ ਹੁਣ ਲਾੜ ਭਾਈ ਮਾਰੀ ਨਿੱਤ ਲਈ ਐਨੇ ਨੂੰ ਇੱਕ ਪੁਲਸ ਵਾਲਾ ਤੂੜੀ ਵਾਲੇ ਕੋਠੇ 'ਚ ਰੰਜੀਤੇ ਨੂੰ ਖੜੀ ਆਵੇ ਉਹ ਕਹਿੰਦਾ ਤੂੰ ਤਾਂ ਕਹਿੰਦੀ ਆ ਪਤਾ ਨਹੀਂ ਕਿੱਥੇ ਨੇ ਇੱਥੇ ਇੱਥੇ ਘਰੇ ਤੂੜੀ ਵਾਲੇ ਕੋਠੇ 'ਚ ਬਿਠਾਰੇ ਦੋ 부ੜੀ ਦੇ ਮਾਰੀਆਂ ਉਹਨਾਂ ਨੇ ਉਹ ਕਹਿੰਦੀ ਇਹ ਤਾਂ ਮੇਰਾ ਮੁੰਡਾ ਹੀ ਹੈ ਨਹੀਂ ਦੋ ਹੋਰ ਮਾਰੀਆਂ ਹੁਣ ਤੂੰ ਮੁੰਡੇ ਤੋਂ ਮੁਕੜਦੀ ਆ ਇਹਨਾਂ ਨੂੰ ਪੰਚਾਇਤ ਇਕੱਠੀ ਹੋ ਗਈ ਮਾ ਤੁਹਾਨੂੰ ਪੌਣੇ ਦੋ ਸਾਲ ਦਾ ਕਹੀ ਜਾਂਦਾ ਮੈਨੂੰ ਪੁਲਿਸ ਚੱਕੂ ਮੈਨੂੰ ਪੁਲਿਸ ਚੱਕੂ ਤੁਸੀਂ ਕਹਿੰਦੇ ਮੈਨੂੰ ਕਮਲਾ ਕਹੀ ਗਿਓ ਆ ਚੱਕ ਲੈ ਪੁਰਾਣਾ ਫੋਦਾ ਅੱਜ ਕਹਿੰਦਾ ਲੈ ਦੱਸੂਗਾ